ਵੀ ਮੈਨੂੰ ਆਸ ਹੈ ਤੇਰੇ ਮਿਲਣ ਦੀ, ਇਹ ਆਪਣੇ ਵਾਸਤੇ ਹੈ। ਉਹਨਾਂ ਦੀ ਬਾਣੀ, ਉਹਨਾਂ ਦੇ ਸ਼ਬਦ ਆਪਣੇ ਵਾਸਤੇ ਹੀ ਆਪਾਂ ਨੂੰ ਪ੍ਰੇਰਨਾ ਕਰਦੇ ਆ। ਆਓ, ਸਾਰਾ ਨਗਰ ਹਿੰਮਤਪੁਰਾ, ਇੱਥੋਂ ਦੀ ਪ੍ਰਬੰਧਕ ਕਮੇਟੀ ਵਧਾਈ ਦੇ ਪਾਤਰ ਨੇ। ਜੋ ਆਪਾਂ ਸਾਰੇ ਹੀ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਮਹਾਰਾਜ ਹਰ ਇੱਕ ਸਾਲ ਬੜਾ ਜ਼ੋਰ ਲਾਉਂਦੇ ਹੋ, ਵੱਡਾ ਹੀ ਪ੍ਰੋਗਰਾਮ ਹੁੰਦਾ, ਉਹਨਾਂ ਦਾ ਅਵਤਾਰ ਪੁਰਬ ਮਨਾ ਰਹੇ ਹੋ ਭਾਈ। ਸਾਰਾ ਨਗਰ, ਸਾਰੇ ਪ੍ਰਬੰਧਕ ਵਧਾਈ ਦੇ ਪਾਤਰ ਨੇ। ਕਿੰਨਾ ਸੋਹਣਾ ਦੇਖੋ ਆਹ ਜਗ੍ਹਾ ਬਣ ਗਈ, ਇਹ ਤੁਹਾਡੇ ਪਿਆਰ ਨਾਲ ਹੀ ਬਣਦੀ ਹੈ ਸਾਰਾ ਕੁਝ। ਕਿੱਡਾ ਵੱਡਾ ਪੰਡਾਲ ਬਣ ਗਿਆ। ਜੇ ਕਿਤੇ ਪਹਿਲਾਂ ਜਿਵੇਂ ਆਹ ਜਗ੍ਹਾ ਬਣੀ ਹੈ ਨਾ, ਥੋੜਾ ਵਿਚਾਲੇ ਬਣ ਜਾਂਦੀ, ਵੱਡਾ ਪੰਡਾਲ ਖੁੱਲ੍ਹਾ ਬਣ ਜਾਂਦਾ, ਇੱਕ ਪਾਸੇ ਭਾਈ ਬਹਿ ਜਾਂਦੇ, ਇੱਕ ਪਾਸੇ ਬੀਬੀਆਂ ਬਹਿ ਜਾਂਦੇ। ਚਲੋ ਹੁਣ ਵੀ ਕੋਈ ਗੱਲ ਨਹੀਂ, ਸਾਹਮਣੇ ਬਣਿਆ। ਬਾਬਾ ਜੀ ਮੱਥਾ ਨਾ ਟੇਕੇ ਬਸ, ਇੰਨਾ ਕੁ ਬੇਨਤੀ ਹੈ ਤੁਹਾਡੇ ਚਰਨਾਂ ਦਾ। ਮਾਇਆ ਤੁਹਾਡੀ ਹੈ, ਮਾਇਆ ਹੈ। ਅਸੀਂ ਹਰ ਇੱਕ ਸਾਲ ਇੱਥੇ ਛੱਡ ਕੇ ਜਾਂਦੇ ਹਾਂ, ਕੋਈ ਵੀ ਡਿਮਾਂਡ ਨਹੀਂ ਮੰਗਦੇ। ਹਾਂ, ਕੀਰਤਨ ਭੇਟਾ ਰੱਖੋ, ਸਤਿਕਾਰ ਹੈ ਤੁਹਾਡੇ ਮਨਾਂ ਵਿੱਚ, ਪਰ ਕਿ ਮੱਥਾ ਇੱਧਰ ਹੀ ਟੇਕੋ ਮਹਾਰਾਜ ਨੂੰ। ਇਹ ਮੇਰੀ ਬੇਨਤੀ ਹੈ, ਕਿਉਂਕਿ ਲਾਈਵ ਚੱਲਦਾ, ਕਈ ਵਾਰ ਫਿਰ ਗੱਲ ਹੋਰ ਬਣ ਜਾਂਦੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਕਿੰਨੇ ਦੇਖੋ ਰੌਣਕਾਂ ਲੱਗੀਆਂ ਪਈਆਂ ਨੇ। ਨਗਰ ਕੀਰਤਨ ਹੋਇਆ, ਕਿੰਨੀਆਂ ਸੰਗਤਾਂ। ਹੁਣ ਤੁਸੀਂ ਪ੍ਰਤੱਖ ਹੀ ਦੇਖ ਲਿਆ, ਉਦੋਂ ਅਸੀਂ ਆ ਗੁੱਸੇ ਮੀਨੀਆਂ ਗਏ, ਨਾਲ ਹੀ ਆ ਬਿਲਾਸਪੁਰ ਕੋਠੀ ਹੈ, ਕਿੰਨਾ ਉੱਥੇ ਮੀਂਹ ਡਿੱਗਿਆ। ਮੈਂ ਸੋਚਿਆ ਵੀ ਯਾਰ ਆਪਣੇ ਤਾਂ ਨਗਰ ਕੀਰਤਨ ਹੈ। ਇੱਧਰ ਬਰਨਾਲੇ ਵੱਲ ਕਿੰਨੇ ਆ ਮੀਂਹ ਆਇਆ, ਕਿੰਨੇ ਗੜੇ ਪਏ ਨੇ ਇੱਧਰ ਆ ਭਦੌੜ। ਪਰ ਆਪਣਾ ਪ੍ਰੋਗਰਾਮ ਮਹਾਰਾਜ ਨੇ ਚਲੋ ਮਾੜੀ ਮੋਟੀ ਬੂੰਦੀ ਬਾਂਦੀ ਤਾਂ ਹੋਈ, ਮੀਂਹ ਪਿਆ ਪਰਮੇਸ਼ਰ ਪਾਇਆ, ਪਰ ਮਹਾਰਾਜ ਨੇ ਆਪ ਹੀ ਆਪਣਾ ਇਹ ਘਰ ਇਹ ਪ੍ਰੋਗਰਾਮ ਕਰ ਲਿਆ। ਹੁਣ ਆਪ ਹੀ ਹਿਸਾਬ ਲਾ ਲਓ ਵੀ ਭਗਤ ਰਵਿਦਾਸ ਜੀ ਮਹਾਰਾਜ ਰੱਬ ਹੀ ਨੇ ਨਾ। ਭੈ ਵਿੱਚ ਪਵਨ ਮੈਂ ਸਤ ਬਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਇਹਨਾਂ ਦੇ ਸਾਰਾ ਕੁਝ ਹੁਕਮ ਵਿੱਚ ਹੀ ਹੈ ਭਾਈ। ਤਾਂ ਕਰਕੇ ਬਹੁਤ ਬਹੁਤ ਦੇਖੋ ਕਿੰਨਾ ਸੋਹਣਾ ਪੰਡਾਲ ਲਾਇਆ ਹੋਇਆ, ਜਿਹੜਾ ਕਿ ਬਾਹਰੋਂ ਬੰਦਾ ਆਊਗਾ ਉਹਦਾ ਮਨ ਕਿੰਨਾ ਪ੍ਰਭਾਵਿਤ ਹੋ ਰਿਹਾ। ਹੁਣ ਮੈਂ ਬੇਨਤੀ ਨਾਲ ਹੀ ਕਰਦੇ ਹਾਂ ਵੀ ਠੀਕ ਹੈ, ਬਹੁਤ ਜ਼ਿਆਦਾ ਸੰਗਤਾਂ ਵਿੱਚ ਉਤਸ਼ਾਹ, ਸੰਗਤਾਂ ਵਿੱਚ ਪਿਆਰ ਦਿਖ ਹੀ ਰਿਹਾ। ਹੁਣ ਜਿਨ੍ਹਾਂ ਦਾ ਜਨਮ ਦਿਨ ਮਨਾਉਂਦੇ ਆ, ਠੀਕ ਹੈ ਵੀ ਜਿਹੜਾ ਇੰਨਾ ਪਿਆਰ ਕਰਦੇ ਆ, ਸਤਿਕਾਰ ਕਰਦੇ, ਚੰਗੀ ਗੱਲ ਹੈ, ਪਰ ਉਹਨਾਂ ਦੇ ਬਚਨ ਵੀ ਮੰਨੀਏ। ਕਿਉਂ ਨਹੀਂ ਬਈ ਉਹ ਅੱਜ ਸਾਲ ਬਾਅਦ ਇਹ ਤੋਂ ਵੱਡਾ ਵੀ ਪੰਡਾਲ ਲਾ ਕੇ ਮਨਾਵਾਂਗੇ, ਵੱਡਾ ਧੂਮ ਧਾਮ ਨਾਲ ਨਗਰ ਕੀਰਤਨ ਕਰਾਂਗੇ। ਚੰਗੀ ਗੱਲ ਹੈ, ਮੈਂ ਮਾੜਾ ਨਹੀਂ ਕਹਿੰਦਾ, ਬਹੁਤ ਸੋਹਣਾ, ਪਰ ਨਾਲ ਦੀ ਨਾਲ ਉਹਨਾਂ ਦੇ ਬਚਨ ਵੀ ਮੰਨੋ। ਆਪਾਂ ਧਾਰਨਾ ਪੜ੍ਹੀ ਹੈ, ਉਹ ਕੀ ਕਹਿੰਦੇ ਨੇ ਵੀ ਸਾਨੂੰ ਮਹਾਰਾਜ ਆਪਣੇ ਲੜ ਨਾਲ ਲਾ ਲਾ, ਵੀ ਸਾਨੂੰ ਬਹੁਤ ਜਨਮ ਹੋ ਗਏ, ਬਹੁਤ ਜਨਮ ਵਿਛੜੇ ਥੇ ਮਾਧੋ, ਤੁਹਾਡੇ ਨਾਲ ਵਿਛੜਿਆਂ ਨੂੰ ਬਹੁਤ ਜਨਮ ਹੋ ਗਏ, ਇਹੋ ਜਨਮ ਤੁਮਾਰੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ। ਫਿਰ ਆਪਾਂ ਆਪਣੇ ਮਨਾਂ ਵਿੱਚ ਧਿਆਨ ਮਾਰਨਾ ਵੀ ਜਿਹੜਾ ਉਹਨਾਂ ਦੇ ਬਚਨ ਮੰਨਾਂਗੇ, ਫਿਰ ਖੁਸ਼ੀ ਤਾਂ ਤਾਂ ਹੋਊਗੀ। ਜੇ ਹੁਣ ਆਪਾਂ ਜਨਮ ਦਿਨ ਮਨਾ ਰਹੇ ਆ, ਕੱਲ੍ਹ ਨੂੰ ਫੇਰ ਨਸ਼ਿਆਂ ਵਿੱਚ ਗਲਤਾਨ ਹੋ ਗਏ, ਆਪਣੇ ਬੱਚੇ ਨਸ਼ਿਆਂ ਵਿੱਚ ਪੈ ਗਏ ਨੇ, ਉਹ ਫਿਰ ਕੀ ਕਹਿਣਗੇ ਭਗਤ ਰਵਿਦਾਸ ਜੀ ਮਹਾਰਾਜ? ਆਪਾਂ ਸਾਰੇ ਉਹਨਾਂ ਦੇ ਸਪੁੱਤਰ ਆਂ, ਸਪੁੱਤਰੀਆਂ ਭਾਈ, ਕਿਉਂਕਿ ਕੋਈ ਵਿਤਕਰਾ ਨਹੀਂ, ਇਹ ਵੱਖ ਨਹੀਂ ਹਨ, ਇੱਕੋ ਹੀ ਨੇ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ, ਕੋਈ ਫਰਕ ਨਹੀਂ, ਇੱਕੋ ਹੀ ਨੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਈ। ਜਿਵੇਂ ਸਮੁੰਦਰ ਵਿੱਚੋਂ ਪਾਣੀ ਦੀਆਂ ਲਹਿਰਾਂ ਉੱਪਰ ਉੱਠਦੀਆਂ ਨੇ, ਉਹ ਵੱਖਰਾ ਥੋੜ੍ਹੀਆਂ ਨੇ ਵੀ ਸਤਿਗੁਰੂ ਮਹਾਰਾਜ ਹੋਰ ਨੇ ਜਾਂ ਭਗਤ ਰਵਿਦਾਸ ਮਹਾਰਾਜ ਹੋਰ ਨੇ, ਇੱਕੋ ਹੀ ਨੇ ਸਾਰੇ। ਉਹ ਉਹੀ ਲਹਿਰਾਂ ਵਿੱਚ ਸਮਾ ਜਾਂਦੀਆਂ ਨੇ, ਇੱਕੋ ਹੀ ਨੇ। ਪਰ ਸਤਿਗੁਰੂ ਮਹਾਰਾਜ ਨੇ ਇਹਨਾਂ ਨੂੰ ਉੱਥੇ ਜਨਮ ਦਿੱਤਾ ਚਾਰ ਹਿੱਸਿਆਂ ਵਿੱਚ। ਜਿਵੇਂ ਚਾਰ ਆਪਾਂ ਜਗ੍ਹਾ ਦੇ ਹਿੱਸੇ ਕਰ ਲਓ ਨਾ, ਚਾਰ ਕੰਧਾਂ ਕੱਢ ਲਓ, ਚਾਰ ਹਿੱਸੇ ਬਣਾ ਲਓ, ਇਹ ਚਾਰ ਹਿੱਸਿਆਂ ਵਿੱਚ ਆਪਾਂ ਨੂੰ ਵੰਡਿਆ ਹੋਇਆ ਸੀ ਵਿਪਰਵਾਦ ਨੇ। ਖੱਤਰੀ, ਬ੍ਰਾਹਮਣ, ਸੂਦਰ, ਬੈਸ। ਆਪਾਂ ਸੂਦਰਾਂ ਵਿੱਚ ਆਉਂਦੇ ਸੀ, ਏਡਾ ਵੱਡਾ ਆਪਾਂ ਨੂੰ ਨੀਵਾਂ ਸਮਝਦੇ ਸੀ ਨਾ। ਜੇ ਕੋਈ ਆਪਾਂ ਨਹੀਂ ਵੀ ਆਉਂਦੇ, ਉਧਰੋਂ ਬ੍ਰਾਹਮਣ ਆਉਂਦਾ ਨਾ, ਤਾਂ ਆਪਾਂ ਨੂੰ ਲੁਕਣਾ ਪੈਂਦਾ ਸੀ ਵੀ ਆਪਣੀ ਪਛਾਣ ਉਹ ਬ੍ਰਾਹਮਣ ਦੇ ਉੱਤੇ ਜਾਂਦਾ ਸੀ। ਏਡਾ ਵੱਡਾ ਜਾਤ ਪਾਤ ਦਾ ਬੋਲ ਬਾਲਾ ਸੀ। ਹਾਲਾਂਕਿ ਇਨਸਾਨ ਇੱਕ ਹੀ ਹੈ। ਸਤਿਗੁਰੂ ਜੀ ਕੀ ਕਹਿੰਦੇ ਨੇ? ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ।
ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦਿਓ। ਨਾਨਕ ਆਇਆ। ਫਿਰ ਸਤਿਗੁਰੂ ਮਹਾਰਾਜ ਨੇ ਭਗਤ ਰਵਿਦਾਸ ਮਹਾਰਾਜ ਜੀ ਨੂੰ ਉਹਨਾਂ ਦੇ ਘਰੇ ਜਨਮ ਦਿੱਤਾ, ਜਿਨ੍ਹਾਂ ਦਾ ਲੋਕ ਪਸਾਵਾਂ ਤੋਂ ਵੀ ਡਰਦੇ ਸੀ। ਫਿਰ ਰੱਬ ਆਇਆ ਭਾਈ।